ਮੈਂ ਤੁਹਾਨੂੰ ਲ- ਇੱਕ ਮਿੰਟ ਪਹਿਲਾਂ ਮੇਰੀ ਸੁਣ ਲਓ। ਜੇ ਤਾਂ ਦੱਸੋਗੇ ਸੱਚ ਫਿਰ ਤਾਂ ਛੱਡ ਦਾਂਗੇ, ਜੇ ਬੋਲੋਗੇ ਝੂਠ ਤੁਹਾਨੂੰ ਕੁੱਟਾਂਗੇ ਬਹੁਤ ਅਸੀਂ।
ਹਾਂਜੀ ਹਾਂ। ਨਹੀਂ, ਹਾਂ, ਕੁੱਟ ਵੀ।
ਤੁਸੀਂ ਬੱਚੇ ਨਾਲ
ਹਾਂ, ਨਹੀਂ ਨਹੀਂ ਨਹੀਂ।
ਆਹ ਵੀਡੀਓ ਦਿਖਾਇਓ ਜੀ, ਦਿਖਾਵਾਂ ਵੀਡੀਓ?
ਭਾਜੀ ਭਾਜੀ ਜਥੇਦਾਰ ਜੀ, ਅੱਜ ਬੱਚੇ ਨੂੰ ਛੱਡ ਦੇ।
ਤੁਸੀਂ ਵੀਡੀਓ ਤੁਹਾਡੀ ਆ ਕਿ ਕਿਸੇ ਹੋਰ ਦੀ ਆ? ਮੈਂ ਪੁੱਛਿਆ ਤੁਹਾਨੂੰ ਵੀ ਵੀਡੀਓ ਤੁਹਾਡੀ ਆ ਕਿ ਕਿਸੇ ਹੋਰ ਦੀ ਆ?
ਨਹੀਂ ਨਹੀਂ ਨਹੀਂ, ਚਲੋ ਸਭ ਸੋ ਹੋ ਗਿਆ, ਹੋ ਗਿਆ ਬਸ।
ਕੀ ਹੋ ਗਿਆ?
ਹਾਂ, ਜੋ ਹੋਣਾ ਹੋ ਗਿਆ ਬਸ।
ਨਹੀਂ, ਜੋ ਹੋ ਗਿਆ ਨਹੀਂ, ਤੁਸੀਂ ਜ਼ਬਾਨ ਚੋਂ ਦੱਸੋ।
ਨਹੀਂ, ਝੂਠ ਨਹੀਂ, ਨਾਲ ਸੌਂ ਜਾਂਦਾ ਉਹ।
ਝੂਠ ਬੋਲੋ।
ਇਹ ਤੇ ਯਾਰ ਬਾਬਾ ਜੀ, ਬਾਬਾ।
ਮੈਂ ਤੁਹਾਨੂੰ ਪੁੱਛਿਆ ਤੁਸੀਂ ਸੱਚ ਬੋਲੋਗੇ?
ਹਾਂ ਹਾਂ, ਹੋ ਗਿਆ, ਹੋ ਗਿਆ, ਹੋ ਗਿਆ।
ਬੱਚੇ ਨੇ ਕੀ ਕੀ ਕੀਤਾ?
ਪਤਾ ਨਹੀਂ ਮੈਨੂੰ।
ਅੰਦਾ- ਉਹ ਕਿੰਨੀ ਵਾਰੀ
ਨਹੀਂ, ਕੋਈ ਪਤਾ ਨਹੀਂ, ਝੂਠ ਨਹੀਂ। ਹਾਂ ਬਾਬਾ ਜੀ, ਮੇਰੇ ਝੂਠ।
ਕਰਦੇ ਤਾਂ ਸੀਗਾ ਬੱਚੇ ਨਾਲ।
ਹਾਂ, ਟੱਬਰ ਹਾਨੀ ਹੀ ਕੀ ਕਰੀਏ।
ਟੱਬਰ ਨਹੀਂ ਹੈਗਾ ਫਿਰ ਬੱਚੇ ਨਾਲ ਹੀ ਕਰਨਾ।
ਹਾਂ, ਚਲੋ ਗਲਤੀ ਗਲਤੀ ਬਾਬਾ ਜੀ, ਗਲਤੀ ਹੋ ਗਈ, ਗਲਤੀ।
ਕੀ ਕਰਦੇ ਉਹ ਵੀ? ਹੁਣ ਦੱਸ ਵੀਰੇ, ਹੁਣ ਅਸੀਂ ਦੋਨੇ ਜਾਣੇ ਆ ਵੀਰੇ, ਦੱਸੋ ਕੀ ਗੱਲ ਹੋਈ ਹੈ?
ਹਾਂ, ਗਲਤੀ ਹੋ ਗਈ ਬਸ, ਬਸ ਗਲਤੀ ਹੋ ਗਈ, ਟੱਬਰ ਹਾਨੀ ਬਸ ਮੈਂ।
ਕੀ ਗੱਲ? ਤੈਨੂੰ ਪਤਾ ਵੀ ਤੇਰਾ ਪੁੱਤ ਆ ਉਹ,
ਹਾਂ, ਮੇਰੇ ਪੋਤੇ ਆਹੋ।
ਬੱਚੇ ਨਾਲ ਐਂ ਕਰਦੇ ਹੁੰਦੇ ਨੇ?
ਹਾਂ, ਚਲੋ ਸੌਰੀ।
ਸੌਰੀ ਨਹੀਂ, ਤੂੰ ਸੋਚ ਕੇ ਤਾਂ ਦੇਖ, ਪੁੱਤ ਨਾਲ ਐਂ ਕਰਦੇ ਹੁੰਦੇ ਨੇ?
ਨਹੀਂ, ਮੇਰੇ ਸੌਰੀ ਬਾਬਾ ਜੀ, ਬਾਬਾ ਜੀ।
ਵੀਰੇ ਮੈਨੂੰ ਐਂ ਤਾਂ ਮੈਂ ਤੈਨੂੰ ਪੁੱਛ ਤੇਰੇ ਤੇ ਕੀ ਹੋ ਕੀ ਨਹੀਂ ਖੜ ਜਾ, ਕੀ ਹੋ ਕੀ ਗਿਆ ਤੈਨੂੰ?
ਦੇ ਹੱਥ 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 ਜੋੜ, ਹੱਥ ਜੋੜ ਕੇ ਬੇਨਤੀ ਹੈ। ਹਾਂ,
ਓਏ ਉਹ ਬੱਚਾ, ਉਹ ਮਾਸੂਮ ਆ, ਰੱਬ ਆ, ਉਹਦੇ ਚ ਉਹਨੂੰ ਨਹੀਂ ਪਤਾ ਇਹਨਾਂ ਚੀਜ਼ਾਂ ਦਾ, ਤੇਰੇ ਤੇ ਇਤਬਾਰ ਕਰਦਾ।
ਚਲੋ ਸੌਰੀ ਸੌਰੀ ਸੌਰੀ, ਆ ਦੇ ਆ ਦੇ ਹੱਥ ਜੋੜ ਕੇ।
ਤੇ ਕਿਉਂ ਇਹ ਚੀਜ਼ਾਂ ਕੀਤੀਆਂ? ਕਿਉਂ ਕੀਤੀਆਂ ਤੈਨੇ ਇਹ ਚੀਜ਼ਾਂ? ਹੈਂ ਹੈਂ ਤੈਨੇ ਕਿਉਂ ਕੀਤੀਆਂ ਇਹ ਚੀਜ਼ਾਂ?
ਲੈ ਦਾਦਾ, ਸੌਰੀ ਸੌਰੀ ਆ ਦੇ। ਹਾਂ, ਸੌਰੀ
ਦੱਸ ਮੈਨੂੰ।
ਸੌਰੀ ਸੌਰੀ ਬਾਬਾ ਜੀ, ਸੌਰੀ ਹੈ। ਇੱਥੇ ਪੈ
ਝੂਠ ਬੋਲਦਾ, ਉਹ ਤੇਰੀ ਵੀਡੀਓ ਤਾਂ ਬਣੀ ਵੀ ਆ
ਭਾਜੀ, ਜੋ ਮਰਜ਼ੀ ਬਣਾ ਲੈ, ਮੇਰੀ ਕਿਸਮਤ ਮਾੜੀ, ਮੇਰੀ ਕਿਸਮਤ ਮਾੜੀ।
ਜਿਹੜਾ ਤੂੰ ਫੜਿਆ ਗਿਆ, ਕਿਸ ਨੂੰ ਮਾਰੀ ਜਿਹੜਾ ਫੜਿਆ ਗਿਆ।
ਹਾਂ ਹਾਂ।
ਤੈਨੂੰ ਮੈਂ ਪੁਲਿਸ ਬੁਲਾਉਣ ਲੱਗਾ।
ਮੈਂ ਕਿਹਾ ਭਾਜੀ ਜਥੇਦਾਰ ਜੀ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਮੈਂ ਏਦਾਂ ਦਾ ਬੰਦਾ ਨਹੀਂ, ਝੂਠ ਨਹੀਂ ਮਾਰ ਕੇ ਕਹਿਣਾ।
ਮੈਂ- ਹਾਂ ਹਾਂ, ਆ ਵੀਡੀਓ ਤਾਂ ਦੇਖੀ ਸਾਰੇ ਨੇ, ਦੇਖ ਬਣੀ ਵੀ।
ਇਹ ਹੁਣ ਸਰੀਕਾ ਸਰੀਕਾ ਹੈ ਇਹ।
ਅੱਛਾ, ਉਹ ਉਹੀ ਬਣ ਗਈ ਹੈ।
ਹਾਂ, ਸਰੀਕਾ। ਹਾਂ, ਹੱਥ ਜੋੜ ਕੇ ਮੇਰੀ ਬੇਨਤੀ, ਹੱਥ ਜੋੜ ਕੇ ਬੇਨਤੀ ਹੈ।
ਨਹੀਂ ਤੂੰ ਉਹਨਾਂ ਨੂੰ ਵੀ ਕੁੱਟਣ ਨੂੰ ਗਿਆ। ਨਹੀਂ, ਸਜ਼ਾ ਤਾਂ ਪ੍ਰਮਾਤਮਾ ਦਊਗਾ।
ਹਾਂ,
ਤੈਨੂੰ ਪਹਿਲਾਂ ਮੰਨ ਤਾਂ ਗਿਆ ਸਾਡੇ ਕੋਲ ਵੀ ਮੈਂ।
ਨਹੀਂ ਨਹੀਂ।
ਅਹ ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਬਾਬਾ।
ਇੱਧਰ ਨੂੰ ਰੱਖੋ, ਇੱਧਰ ਨੂੰ, ਇੱਧਰ ਨੂੰ ਰੱਖੋ।
ਇਹ ਇਹਨਾਂ ਦੇ ਬ੍ਰਦਰ ਆ।
ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਅਸਲ ਤਾਂ ਨਾ ਜੀ ਉਹਦੇ ਤੇ ਮੈਨੂੰ ਵਿਚ- ਵਿਚਾਰੇ ਦਾ ਆ, ਮਤਲਬ ਕਿੰਨੀ ਕੁ ਤਸ਼ੱਦਦ ਉਹਨੇ ਝੱਲੀ ਆ ਵਿਚਾਰੇ ਨੇ, ਹਨਾ ਵੀਰੇ?
ਪੰਚਾਇਤ ਮੈਂਬਰ
ਇਹ ਹੈਗੀਆਂ ਕਰਤੂਤਾਂ ਨਾਲੋਂ ਮਤਲਬ ਕਿ ਬੜਾ ਇਹਨੇ ਤਾਂ ਮਤਲਬ ਕਹਿ ਸਕਦਾ
ਠੀਕ ਹੈ ਵੀਰੇ, ਮਹਾਰਾਜ ਤੈਨੂੰ ਚੜ੍ਹਦੀ ਕਲਾ ਚ ਰੱਖੇ। ਅਸੀਂ ਇਹਨੂੰ ਲੈ ਜਾਈਏ ਜੀ ਇਹਨੂੰ?
ਐਡਾ ਹੀ ਕੁੱਤਾ ਬੰਦਾ। ਲੈ ਜਾਓ, ਲੈ ਜਾਓ, ਲਿਜਾ ਸਕਦੇ ਆ ਜੀ।
ਹਾਂ, ਠੀਕ ਹੈ ਜੀ,
ਸੋਲਾਂ ਸਤਾਰਾਂ ਸਾਲ ਹੋ ਗਏ ਉਹਨੂੰ, ਇੰਨਾ ਥੋੜੇ ਆ।
ਪਹਿਲਾਂ ਬਾਬਾ ਜੀ ਬੜਾ ਸੋਹਣਾ ਮਹੀਨਾ ਜਾਂਦਾ ਸੀਗਾ।
ਠੀਕ ਹੈ ਜੀ ਭੈਣੇ, ਠੀਕ ਹੈ, ਠੀਕ, ਕੋਈ ਨਹੀਂ, ਕੋਈ ਉਰੇ ਬਹਿ ਜਾ ਪੁੱਤ, ਬਹਿ ਜਾ, ਬਹਿ ਜਾ।
ਇਹਨੂੰ ਘਰ ਖਵਾਉਂਦਾ ਸੀਗਾ ਮੈਂ, ਤਾਂ ਰੋਟੀ ਪਾਣੀ ਵੀ ਖਵਾਉਂਦਾ ਸੀਗਾ ਮੈਂ ਇਹਨੂੰ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਚਲੋ ਭਤੀਜਾ ਮੇਰਾ ਮਤਲਬ ਕਿ ਮੈਂ ਤਾਂ ਇਹਦਾ ਕਰਦਾ ਸੀਗਾ। ਇੱਕ ਪਲਾਟਾ 'ਚ ਸਾਡੇ ਪਿੰਡੋਂ ਕੁੜੀ ਆ, ਉਹ ਕੋ ਮੈਂ ਇਹਨੂੰ ਲੈਣ ਗਿਆ ਉੱਥੋਂ, ਕਹਿੰਦੀ ਮੈਂ ਤੇਰੀ ਵੀਡੀਓ ਬਣਾ ਕੇ ਪੁਲਿਸ ਨੂੰ ਦੇ ਦੇਣੀ ਆ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਕੌਣ ਕਹਿੰਦੀ ਜੀ?
ਉਹ ਕੁੜੀ ਕਹਿਣ ਲੱਗੀ।
ਅੱਛਾ ਜੀ, ਠੀਕ ਹੈ ਜੀ,
ਤਾਂ ਕਹਿੰਦੀ ਨਾਲੇ ਥਾਣੇ ਤੇਰੀ ਦਰਖਾਸਤ ਦੇ ਕੇ ਆਉਣੀ ਮੈਂ ਤੇਰੀ ਥਾਣੇ ਤੇ ਤੂੰ ਇਹ ਕੋ ਕੰਮ ਕਰਾਉਣਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਕਿਹਾ ਜੇ ਇਹਦਾ ਸੁਧਾਰ ਹੁੰਦਾ ਮਤਲਬ ਅਸੀਂ ਤਾਂ ਕਰਨਾ ਆ, ਮਤਲਬ ਸਾਡਾ ਆਪਣਾ ਖੂਨ ਆ।
ਇਹ ਚੀਜ਼ ਦਾ ਜੀ ਪਹਿਲਾਂ ਪਤਾ ਹੀ ਨਹੀਂ ਲੱਗਿਆ ਜੀ ਭੈਣੇ,
ਵੀਰੇ ਪਤਾ ਸੀਗਾ, ਸਾਡੇ ਕੋਲ ਸਬੂਤ ਹੈ ਨਹੀਂ ਸੀ।
ਪਤਾ ਪਤਾ ਆ, ਪਤਾ ਸੀ।
ਪਤਾ ਪਿੰਡ ਸਾਰੇ ਨਗਰ ਨੂੰ ਪਤਾ ਆ, ਏਦਾਂ ਦੀ
ਸਬੂਤ ਨਹੀਂ ਸੀ।
ਪਤਾ ਸਾਰੇ ਨਗਰ ਨੂੰ ਆ, ਸਾਨੂੰ ਵੀ ਪਤਾ ਸੀਗਾ।
ਕਿਹੜੀ ਗੱਲ ਆ।
ਸਬੂਤ ਮੇਰੇ ਮੈਨੂੰ ਵੀਡੀਓ ਬਣਾਉਣੀ ਨਹੀਂ ਆਉਂਦੀ ਹੈਗੀ ਜੀ।
ਅੱਛਾ, ਕਈ ਸਾਲ ਪਹਿਲਾਂ ਕਿ ਅਸੀਂ ਜ਼ਿੰਦਗੀ ਬਣ ਜੂਗੀ, ਇਹਨੂੰ ਪਤਾ ਸਮਝ ਸਾਰੀ ਆ।
ਅੱਛਾ ਜੀ, ਜੀ ਭੈਣੇ।
ਇੱਕ ਸਮਝ ਸਾਰੀ ਆ, ਤੁਸੀਂ ਜਿਹੜਾ ਕੰਮ ਕਹੋਗੇ ਨਾ ਆ ਗੁਰਦੁਆਰੇ ਆਪਾਂ ਮੱਥਾ ਟੇਕਣ ਜਾਂਦੇ ਆ।
ਜੇ ਦਵਾ ਨਗਰ ਨੇ ਕਿਹਾ ਵੀ ਦਵਾ ਹੀ ਖਾ ਦਿੰਦੇ ਆ, ਵੀ ਇਹਨੂੰ ਖਾ ਦਿਆ ਕਰੀ ਤੂੰ, ਕਿਉਂਕਿ ਸਾਡੇ ਕੋਈ ਡਰਦਾ ਖਾਂਦਾ ਨਹੀਂ ਹੈਗਾ, ਇਹ ਕੋ ਖਾ ਲਿਆ ਕਰਨਾ ਸੀ।
ਅਸਲ ਇਦੋਂ ਬੜਾ ਪਾਪ ਨਹੀਂ ਹੋ ਸਕਦਾ ਜੀ ਕਿਤੇ ਵੀ।
ਵੀਰੇ, ਇਹਦੇ ਲਈ ਨਾ ਨਗਰ ਸਾਰਾ, ਤੁਸੀਂ ਮੈਂ ਜਿੰਨੇ ਵੀ ਭੈਣ ਭਰਾ ਪੈਸੇ ਦੇ ਰਹੇ ਸੀ ਵੀ ਇਹਦਾ ਇਲਾਜ ਕਰਾਉਣਾ।
ਇਲਾਜ ਕਰਾਈਏ।
ਇਹ ਬੰਦਾ ਕਹਿੰਦਾ ਪੈਸੇ ਮੈਨੂੰ ਦਿਓ ਤੇ ਇਲਾਜ ਨਹੀਂ ਮੈਂ ਆਪੇ ਕਰਾਂ।
ਉਹਨੇ ਸ਼ਰਾਬ ਪੀਣੀ ਹੈ ਭੈਣੇ, ਉਹਨੇ ਹੋਰ ਕੀ ਕਰਨਾ ਜੀ, ਸ਼ਰਾਬ ਪੀਣੀ ਹੈ ਜੀ।
ਸ਼ਰਾਬ ਸ਼ਰਾਬ ਜੀ, ਸ਼ਰਾਬ ਨੂੰ ਆ ਹੁਣ ਜਿਉਂ ਕਣਕ ਵੇਚੀ ਆਈ ਬਾਬਾ ਜੀ, ਕਣਕ ਵਿਕੀ ਆ, ਪਹਿਲਾਂ ਝੋਨਾ ਵੇਚਾ, ਇਹਨੇ ਇੱਕ ਦਿਨ ਨਹੀਂ ਉਤਰ ਦਿੱਤੀ ਸ਼ਰਾਬ।
ਹਾਂਜੀ ਹਾਂਜੀ ਜੀ।
ਬਹਿ ਜਾ ਲਓ।
ਅੱਛਾ ਜੀ, ਇਹ ਤਾਂ ਨਹੀਂ ਪੀਂਦਾ ਜੀ?
ਨਹੀਂ ਨਹੀਂ ਨਹੀਂ, ਇਹ ਨਹੀਂ, ਇਹ ਤਾਂ ਮਤਲਬ ਹਾਂਜੀ।
ਅੱਛਾ ਜੀ, ਅੱਛਾ ਜੀ। ਉਹ ਜਿਹਦਾ ਆਪਦੀ ਉਹ ਨਹੀਂ ਪੂਰੀ ਹੁੰਦੀ।
ਗੁਰਦੁਆਰੇ ਵਾਹਿਗੁਰੂ ਆ, ਸਤਨਾਮ, ਉੱਥੇ ਨਾ ਗੁਰਦੁਆਰੇ ਆਹੋ ਮੱਥਾ ਟੇਕਿਆ ਤੁਹਾਡੀ ਚੀਜ਼ੀ ਤੇ ਤੂੰ ਠੀਕ ਹੋ ਜਾਣਾ। ਸਮਝ ਇਹਨੂੰ ਸਾਰੀ ਆ, ਸਮਝ ਆ।
ਇਹਨੇ ਝੋਨੇ ਦੇ ਪੈਸੇ ਆਏ, ਸ਼ਰਾਬ ਉਤਰ ਨਹੀਂ ਦਿੱਤੀ। ਆ ਹੁਣ ਕਣਕ ਦੇ ਪੈਸੇ ਆਏ ਆ, ਸ਼ਰਾਬ ਲੈਣੀ ਤੇ
ਅੱਛਾ ਜੀ, ਉਹ ਚੱਲ ਰਹੀ ਹੈ ਬਸ ਕਣਕ।
ਬਾਬਾ ਜੀ ਆ ਚੰਗਾ, ਬਾਬਾ ਜੀ ਵਾਹਿਗੁਰੂ ਸਤਿ ਗੁਰਦੁਆਰੇ ਸੇਵਾ ਕਰੀ ਚੰਗਾ, ਸੇਵਾ ਬਹੁਤ ਕਰਦਾ ਇਹ ਤਾਂ।
ਸ਼ਰਾਬ ਵੀ ਸਾਰੇ ਦਾਣੇ ਥੋੜੇ ਰੱਖੇ ਆ, ਉਹ ਵੀ ਵੇਚ ਕੇ ਕੱਲ ਆਇਆ ਬੋਰਾ। ਰੋਟੀ ਆਪ ਤਾਂ ਤੂੰ ਨਿਕਲਣੀ, ਉਹਨੂੰ ਵਿਚਾਰੇ ਨੂੰ ਕੀ ਖਿਲਾਉਣੀ ਆ ਰੋਟੀ, ਉਹ ਤਾਂ ਫਿਰ ਤੁਰ ਕੇ ਰੋਟੀ ਖਾਂਦਾ।
ਹਾਂਜੀ ਹਾਂਜੀ। ਨਹੀਂ ਮੈਂ ਦੇਖ ਲਿਆ ਜੀ, ਇਹ ਫਿਰ ਪਿੰਡ ਕਣੇ ਗੁਰੂ ਘਰ ਖਾਂਦਾ ਹੋਊ ਨਾ ਰੋਟੀ ਕਿਤੇ ਕਿਸੇ ਕਿਸੇ ਦੇ ਘਰੇ।
ਹਾਂਜੀ, ਨਹੀਂ ਜੀ, ਉਹ ਕੁੜੀ ਆ, ਤੈਨੂੰ ਦੱਸਿਆ ਕਰਦਾ ਰਹਿੰਦੀ ਆ, ਕਦੀ ਕਿਸੇ ਕੋ ਖਾ ਲੈਂਦਾ, ਕਦੀ ਕਿਸੇ ਕੋ ਖਾ ਲੈਂਦਾ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਜੀ। ਮਤਲਬ ਚਲੋ ਘਰਾਂ 'ਚ ਮੈਂਟਲੀ ਬੱਚੇ ਹੈਗੇ ਨੇ, ਪਰ ਆਹ ਬਹੁਤ ਨਿੰਦਣਯੋਗ ਗੱਲ ਹੈ ਜੀ।
ਹਾਂਜੀ, ਬਸ
ਐਦੂ ਬੜਾ ਪਾਪ ਨਹੀਂ ਹੈਗਾ ਵੀਰਾ ਜੀ ਕਿਤੇ ਵੀ।
ਬਹੁਤ
ਦੋ ਪਹਿਲਾ ਵਿਆਹ ਹੋਇਆ ਜੀ, ਸੁਣ ਲਓ, ਪਹਿਲਾ ਵਿਆਹ ਹੋਇਆ, ਉਹ ਮਰ ਗਈ, ਇਹਦੀ ਜਿਹੜੀ ਮਾਂ ਸੀ।
ਜੀ।
ਫੇਰ ਮੁੜ ਕੇ ਇਹਨੂੰ ਮਤਲਬ ਕਿ ਜਨਾਨੀ ਹੋਰ ਲਿਆ ਕੇ ਦਿੱਤੀ, ਕੁੜੀ ਸੀ ਉਹਦੇ, ਏਡੀ ਕੁੜੀ ਸੀਗੀ, ਉਹ ਲਿਆ ਕੇ ਦਿੱਤੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹ ਆਹ ਸ਼ਰਾਬ ਦਾ ਕਰਕੇ ਮਤਲਬ ਉਹ ਵੀ ਇੰਨਾ ਉਹਨੂੰ ਰੋਜ਼ ਹੀ ਲੜਨਾ ਇਹਨੇ।
ਨਹੀਂ ਵੀਰੇ, ਉਹਦੇ ਨਾਲ ਵੀ ਇਹੀ ਕੰਮ ਹੁੰਦਾ ਸੀ ਦੋਏ
ਦੂਜੀ ਵੀ ਚੱਲ ਗਈ।
ਇਹ ਕੰਮ ਅਸੀਂ ਤਾਂ ਸ਼ੁਕਰ ਕਰਦੇ ਹਾਂ
ਕਾਕੇ ਨਾਲ। ਉਹ ਮਾਵਾਂ ਧੀਆਂ ਬੈੱਡ ਤੇ ਪੈਂਦੀਆਂ ਸੀਗੀਆਂ, ਇਹ ਵੀ ਪੈਂਦਾ ਸੀ ਤੇ ਇਹ ਕੁੜੀ ਨੂੰ ਗਲਤ ਟੱਚ ਕਰਦਾ ਸੀ।
ਹਾਂਜੀ। ਕਿਹੜੀ ਕੁੜੀ ਨੂੰ? ਮਤਲਬ
ਉਹ ਆਪਦੀ ਬੱਚੀ
ਉਹ ਕੁੜੀ ਜਿਹੜੀ ਦੂਜੇ
ਉਹ
ਜਿਹੜੀ
ਵਿਆਹ ਦੀ ਆ।
ਦੂਸਰੇ ਵਿਆਹ ਦੇ ਵਿੱਚ।
ਆਪਦੀ ਧੀ ਨੂੰ।
ਹਾਂਜੀ।
ਹਾਂਜੀ, ਉਹ ਮਤਲਬ ਕੁੜੀ ਉੱਥੋਂ ਲੈ ਕੇ ਆਈ ਸੀ ਪਿੱਛੋਂ।
ਵਾਹਿਗੁਰੂ
ਫੇਰ ਹਵੇਲੀ ਇਹਨੇ ਜੀ, ਹਵੇਲੀ ਸਾਡੀ ਸਾਂਝੀ ਸੀਗੀ, ਸਾਂਝੀ ਹਵੇਲੀ ਸੀਗੀ ਸਾਡੀ,
ਵਾਹਿਗੁਰੂ। ਅੱਛਾ ਭੈਣੇ ਆਜੋ ਇੱਧਰ ਇੱਧਰ। ਅੱਛਾ ਜੀ
ਮੈਂ ਜੀ ਅਜੇ
ਸਾਂਝੀ ਹਵੇਲੀ। ਇਹਨੂੰ ਮੈਂ ਹਵੇਲੀ ਬਣਾ ਕੇ ਦਿੱਤੀ, ਨਾਲ ਖੜਾ ਹੋ ਕੇ ਬਰੋਬਰ ਹਵੇਲੀ ਬਣਾਈ, ਹਵੇਲੀ ਬਣਾ ਕੇ ਦਿੱਤੀ।
ਜੀ ਠੀਕ ਹੈ, ਆਜੋ ਆਜੋ ਉਰੇ ਆਜੋ। ਅੱਛਾ ਜੀ।
ਮੇਰੇ ਬੱਚਾ ਨਹੀਂ ਸੀਗਾ ਕੋਈ ਵੀ, ਤਾਂ ਇਹਨੇ ਜਾ ਕੇ ਉੱਥੇ ਸ਼ਰਾਬ ਪੀ ਕੇ ਲੜਨਾ, ਕਦੀ ਖੁਸਰਿਆਂ ਦੀ ਹਵੇਲੀ ਸੱਦਣਾ, ਕਦੀ ਕੁਛ ਸੱਦਣਾ, ਕਦੀ ਕੁਛ ਇਹਨੇ ਸੱਦਣਾ।
ਅੱਛਾ ਜੀ।
ਮੈਂ ਕਿਹਾ ਵੀ ਕੋਈ ਨਹੀਂ, ਮਹਾਰਾਜ ਤੇ ਡੋਰੀਆਂ ਆ, ਕੁਛ ਨਹੀਂ।
ਓਕੇ ਜੀ।
ਤਾਂ ਹੁਣ ਮਹਾਰਾਜ ਨੇ ਮੈਨੂੰ ਦਾਤਾਂ ਵੀ ਤਿੰਨ ਦੇ ਦਿੱਤੀਆਂ, ਮਤਲਬ ਤਿੰਨ ਦਾਤਾਂ ਦੇ ਦਿੱਤੀਆਂ, ਇੱਕ ਧੀ ਆ, ਦੋ ਪੁੱਤ ਆ।
ਵਾਹਿਗੁਰੂ ਵਾਹਿਗੁਰੂ ਜੀ ਜੀ।
ਤਾਂ ਪਰ ਇਹਨੂੰ ਇੰਨਾ ਸੁਧਾਰਿਆ, ਜੇ ਕੰਮ ਕਰਨ ਵਾਲਾ ਹੋਵੇ ਮੇਰੇ ਨਾਲ ਕਿਉਂ ਨਾ ਕੰਮ ਕਰੇ। ਟਰੈਕਟਰ ਮੇਰੇ ਕੋਲ, ਸਾਰੇ ਜ਼ਮੀਨ ਆ, ਮੈਂ ਠੇਕੇ ਤੇ ਲਵਾਂ, ਮਤਲਬ ਇਹਨੂੰ ਨਾਲ ਤੋਰਾਂ, ਮਤਲਬ ਕਿ ਤੌਰ ਵੀ।
ਕੰਮ ਕਰੇ ਜੀ। ਜੀ ਜੀ, ਇਹਨੂੰ ਨਾਲ ਤੋਰੇ। ਬਿਲਕੁਲ ਜੀ ਬਿਲਕੁਲ। ਫਿਰ ਸੁਧਰਨ ਵਾਲਾ ਨਹੀਂ ਹੈਗਾ।
ਪਰ ਇਹ ਗਦੂਤ ਸੁਧਰਨ ਵਾਲੀ ਹੈ ਨਹੀਂ ਆ।
ਫਿਰ ਕਿਸੇ ਪੱਖ ਤੇ ਅਗਲਾ ਕਹਿੰਦਾ ਮਦਦ ਕਿਉਂ ਨਹੀਂ ਕਰਦੇ?
ਹਾਂਜੀ।
ਹੁਣ ਮਦਦ ਕਰੇ ਕਿਵੇਂ ਬੰਦੇ ਦੀ, ਕਿਵੇਂ ਕਰੇ ਮਦਦ ਜੀ? ਦੇਖੋ
ਫੇਰ ਪੈਸੇ ਕੋਈ ਵਲੈਤੀ ਆਉਂਦਾ, ਉਹਦੇ ਘਰ ਚਲੇ ਜਾਂਦਾ ਪੈਸੇ ਲੈਣ ਨੂੰ।
ਉਹ ਫਿਰ ਉਹ ਅਗਲਾ ਕਹਿੰਦਾ ਆਇਆ, ਅਗਲਾ ਦਊਗਾ ਹੀ ਜੀ ਨਾ।
ਹਾਂਜੀ, ਬਸ, ਹਾਂਜੀ ਹਾਂਜੀ, ਬਸ, ਹਾਂਜੀ।
ਜਦੋਂ ਕੋਈ ਬਾਹਰੋਂ ਆਉਂਦਾ ਅਗਲਾ ਕਹਿੰਦਾ ਦੇ ਦਿੰਦੇ ਆ, ਉਹਨੂੰ ਕੀ ਪਤਾ ਇਹ ਚੀਜ਼ਾਂ ਦਾ ਵੀ ਆਹ ਚੀਜ਼ ਕਰ ਰਿਹਾ ਘਰੇ।
ਉਹ ਲੱਤ ਬੁਰੀ ਲੱਤ ਹੀ, ਹੋਰ ਕੁਛ ਨਹੀਂ ਗੱਲ ਹੈਗੇ ਤੇ ਸ਼ਰਾਬ ਪੀ ਕੇ।
ਭੈਣੇ ਸ਼ਰਾਬ ਪੀਵੇ, ਗਲਤੀਆਂ ਕਰੇ, ਆਪਾਂ ਨੂੰ ਕੀ ਦਿੱਕਤ?
ਉਹ ਤਾਂ ਕੋਈ ਪ੍ਰੋਬਲਮ
ਹਾਂਜੀ,
ਪਰ ਇੱਕ ਮਾਸੂਮ ਬੱਚੇ ਤੇ ਐਡਾ ਤਸ਼ੱਦਦ, ਮਤਲਬ
ਨਹੀਂ। ਹਾਂ।
ਬਹੁਤ ਜ਼ਿਆਦਾ।
ਇਹ ਮਤਲਬ ਇਹ ਸਮਝੋ ਤੋਂ ਬਾਹਰ ਆਈ ਸਾਡੀ।
ਹਾਂਜੀ,
ਸਾਡੇ ਕੋਲੇ ਨਾ ਜੀ ਸਾਨੂੰ ਇੱਕ ਲੇਡੀਜ਼ ਮਿਲੀ ਤੀ ਬਹੁਤ ਸਾਲ ਪਹਿਲਾਂ, ਬਾਹਲੇ ਬੁਰੇ ਹਾਲਾਤ ਸੀ ਜੀ, ਸੜਕ ਤੇ ਰਹਿੰਦੀ ਸੀ। ਉਸ ਭੈਣ ਤੇ ਇੰਨੀ ਤਸ਼ੱਦਦ ਹੁੰਦੀ ਸੀ ਜੀ ਦਰਿੰਦਿਆਂ ਵੱਲੋਂ। ਇਦਾਂ ਦੇ ਇਨਸਾਨ ਵੱਸਦੇ ਨੇ ਸਾਡੇ ਜਿਹੜੇ ਇੰਨਾ ਗਿਰ ਜਾਂਦੇ ਨੇ।
ਸਹੀ ਗੱਲ ਆ।
ਬਾਪ ਦਾ ਰਿਸ਼ਤਾ ਕੀ ਆ ਜੀ, ਸੋਚੋ ਕਿੱਡਾ ਪਵਿੱਤਰ ਰਿਸ਼ਤਾ। ਓਏ ਹੋਏ।
ਇਹ ਤਾਂ ਹੁਣ
ਹੁਣ ਵੀਰੇ ਬਾਕੀ ਦਾ ਨਗਰ ਸਾਰਾ ਚਲੋ ਪਾਸੇ ਵਸਦਾ ਆ, ਇਹ ਵਿਚਾਰੇ ਗੂੰਗੇ ਬੋਲੇ, ਇਹਨਾਂ ਨੂੰ ਸੁਣੋ, ਮੈਂ ਤਾਂ ਮੈਨੂੰ ਤੇ ਸੁਣਦਾ ਨਾ, ਹੁਣ ਮੈਂ ਕਿੰਨਾ ਕੁ ਬਰਦਾਸ਼ਤ ਕਰੀ ਜਾਵਾਂ।
ਜੀ ਜੀ ਬਿਲਕੁਲ।
ਇਹ ਮੈਨੂੰ ਬੁਲਾਇਆ ਇੱਕ ਵਾਰੀ।
ਔਰ ਇੱਧਰ ਸੰਗਤ ਜੀ ਜਿਹੜਾ ਪਰਿਵਾਰ ਆ ਉਹਨਾਂ ਨੂੰ ਸੁਣਦਾ ਨਹੀਂ ਜੀ, ਜਿੱਦਾਂ ਅਸੀਂ ਬਾਪੂ ਜੀ ਬਾਰੇ ਦੱਸਿਆ, ਦੋ ਭਰਾ ਨੇ ਜੀ ਜਾਂ ਉਹਨਾਂ ਦੇ ਵਾਈਫ ਨੇ, ਉਹ ਵਾਈਫ ਸੀਗੇ ਇਹਨਾਂ ਦੇ ਜੀ,
ਨਹੀਂ, ਉਹਨਾਂ ਦੀ ਭਰਜਾਈ ਆ।
ਹਾਂਜੀ, ਭਰਜਾਈ ਆ ਉਹਨਾਂ ਦੀ।
ਭਰਜਾਈ ਭਰਜਾਈ ਨੇ ਜੀ, ਜਿਵੇਂ ਸੁਣਦਾ ਨਹੀਂ ਹੈਗਾ।
ਹਾਂਜੀ।
ਔਰ ਬਾਈ ਜੀ ਨੇ ਦੱਸਿਆ ਤੁਸੀਂ ਇਹਨਾਂ ਦੇ ਕੀ ਲੱਗੇ? ਚਾਚਾ ਜੀ, ਚਾਚਾ ਲੱਗੇ, ਠੀਕ ਹੈ ਜੀ।
ਨਹੀਂ, ਇਹਦਾ ਚਾਚਾ ਜੀ, ਮੈਂ ਭਰਾ ਹੀ ਆ ਇਹਦਾ, ਉਹ ਕੰਮ ਇਹਦਾ।
ਉਸ ਜਿਹੜਾ ਅੰਦਰ ਬੈਠਾ ਵੀਰ ਕਲਯੁਗੀ, ਉਹਨਾਂ ਦੇ ਬ੍ਰਦਰ ਨੇ ਜੀ।
ਹਾਂਜੀ ਹਾਂਜੀ ਹਾਂਜੀ।
ਪਰ ਉਹਨਾਂ ਨੇ ਦੱਸਿਆ ਜੀ ਵੀ ਪਹਿਲਾਂ ਵਿਆਹ ਕੀਤਾ ਸੀਗਾ, ਉਹ ਵੀ ਵਾਈਫ ਨਹੀਂ ਰਹੀ, ਦੂਜਾ ਵਿਆਹ ਕੀਤਾ ਸੀ, ਉਹ ਵੀ ਨਹੀਂ ਰਹੀ। ਕਿਉਂ? ਕਿਉਂਕਿ ਜਿਹੜਾ ਦੂਜਾ ਵਿਆਹ ਸੀ ਉਹਦੇ ਨਾਲ ਇੱਕ ਧੀ ਆਈ ਸੀ, ਉਸ ਧੀ ਤੇ ਵੀ ਗਲਤ ਜਿਹੜਾ ਹੱਥ ਪਾਇਆ ਜਾਂਦਾ ਸੀ, ਉਸ ਧੀ ਨੂੰ ਵੀ ਗਲਤ ਟੱਚ ਕੀਤਾ ਜਾਂਦਾ ਸੀ। ਪਰ ਫਿਰ ਤੁਸੀਂ ਸਮਝ ਕੇ ਦੇਖ ਲਓ, ਚਲੋ ਧੀ ਦੀ ਤਾਂ ਜਾਨ ਬਚੀ ਬਚੀ, ਇਸ ਵੀਰ ਦੀ ਜਿਹੜੀ ਜਿਹੜੀ ਜਾਨ ਕੜਿੱਕੀ ਚ ਆ ਗਈ ਇਹ ਕਹਿ ਸਕਦੇ ਹਾਂ, ਕਿਉਂਕਿ ਇਹ ਵਿਚਾਰਾ ਗੂੰਗਾ ਬੋਲਾ ਔਰ ਮੈਂਟਲੀ ਇਹਨੂੰ ਪਤਾ ਹੀ ਨਹੀਂ ਇਹ ਚੀਜ਼ਾਂ ਦਾ। ਜੇਕਰ ਪਤਾ ਹੁੰਦਾ ਸ਼ਾਇਦ ਇਹ ਬਹੁਤ ਸਾਲ ਪਹਿਲਾਂ ਹੀ ਰੌਲਾ ਪਾ ਦਿੰਦਾ ਹਨਾ। ਪਰ ਸੰਗਤ ਵਾਲੇ ਪਿੰਡ ਵਾਸੀ ਨੂੰ ਪਤਾ ਸੀ, ਮਜਬੂਰੀ ਹੁੰਦੀ ਹੈ ਇੱਕ, ਜਦੋਂ ਬਿਨਾਂ ਪ੍ਰੂਫ ਤੋਂ ਕਿਵੇਂ ਕਿਸੇ ਨੂੰ ਕੋਈ ਕਹਿ ਦੂਗਾ ਜੀ। ਪਰ ਹੁਣ ਵੀਡੀਓ ਜਦੋਂ ਬਣੀ ਉਦੋਂ ਬਾਅਦ ਫਿਰ ਹੁਣ ਉਸ ਇਨਸਾਨ ਨੂੰ, ਪਰ ਹੁਣ ਤੁਸੀਂ ਸਮਝਦਾਰ, ਉਹਨੂੰ ਸ਼ਰਾਬ ਚਾਹੀਦੀ ਹੈ, ਕਿ ਇਹ ਚੀਜ਼ਾਂ ਚਾਹੀਦੀਆਂ ਨੇ। ਪਰ ਬੜੇ ਦੁੱਖ ਦੀ ਗੱਲ ਹੈ, ਅਸੀਂ ਇਸ ਬੱਚੇ ਨੂੰ ਲਚਕਾਣੀ ਪਿੰਡ ਲੈ ਕੇ ਚੱਲੇ ਹਾਂ ਜੀ। ਅਸੀਂ ਮਾੜਾ ਜਿਹਾ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ ਸੰਸਥਾ ਬਾਰੇ। ਸੰਸਥਾ ਪਿਛਲੇ ਪੰਜ ਸਾਢੇ ਪੰਜ ਸਾਲ ਤੋਂ ਕੰਮ ਕਰ ਰਹੀ ਹੈ ਜੀ। ਸਾਨੂੰ ਬਹੁਤ ਸਪੋਰਟ ਕੀਤੀ ਤੁਸੀਂ ਭੈਣ ਭਰਾਵਾਂ ਨੇ, ਹੋਰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ, ਕਿਉਂਕਿ ਆਪਾਂ ਨੇ ਬਹੁਤ ਵੱਡਾ ਥਾਂ ਉੱਥੇ ਬਣਾਉਣਾ, ਕਾਫੀ ਆਪਣੇ ਕੋਲੇ ਪ੍ਰਾਪਰਟੀ ਹੈਗੀ ਆ ਉੱਥੇ ਗੁਰੂ ਸਾਹਿਬ ਦੀ ਕਿਰਪਾ ਨਾਲ। ਉਹਦੇ ਵਿੱਚ ਬਣਨਾ ਕੀ ਆ, ਇਦਾਂ ਦੇ ਬੱਚਿਆਂ ਲਈ ਘਰ ਬਣਨਾ ਜੀ, ਜਿਨ੍ਹਾਂ ਦਾ ਕੋਈ ਨਹੀਂ ਹੈਗਾ ਜਾਂ ਜਿਨ੍ਹਾਂ ਤੇ ਤਸ਼ੱਦਦ ਹੋ ਰਿਹਾ। ਆਪਣੇ ਕੋਲੇ ਇਸ ਟਾਈਮ ਡੇਢ ਸੌ ਮੈਂਬਰ ਪੱਕਾ ਰਹਿ ਰਿਹਾ ਜੀ ਅਤੇ ਇੱਕ ਹਜ਼ਾਰ ਬੰਦਾ ਦਵਾਈ ਲੈ ਰਿਹਾ। ਜਿਹੜੇ ਬੰਦੇ ਵੱਖ-ਵੱਖ ਪਰਿਵਾਰਾਂ ਚੋਂ, ਪਿੰਡਾਂ ਚੋਂ ਸਾਨੂੰ ਕਾਲ ਕਰਦੇ ਨੇ, ਉਹਨਾਂ ਦੀ ਮੈਡੀਸਨ ਚੱਲ ਰਹੀ ਆ। ਅਸੀਂ ਉਹਦੇ ਵਿੱਚ ਵੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਉਹਦੇ ਸਾਨੂੰ ਸਪੋਰਟ ਦੀ ਬਹੁਤ ਲੋੜ ਆ ਤੁਹਾਡੀ, ਤਾਂ ਜੋ ਸੰਸਥਾ ਹੋਰ ਵੱਡੇ ਪੱਧਰ ਤੇ ਕੰਮ ਸਕ- ਕਰ ਸਕੇ, ਇਦਾਂ ਦੇ ਬੱਚਿਆਂ ਨੂੰ ਘਰਾਂ ਤੋਂ ਲਿਆ ਕੇ ਉਹਨਾਂ ਦੀ ਸਾਂਭ ਸੰਭਾਲ ਕਰ ਸਕੇ। ਜਿੱਥੇ ਅੱਜ ਡੇਢ ਸੌ ਸਰੀਰ ਆ, ਇਹਨੂੰ ਆਪਾਂ ਡੇਢ ਹਜ਼ਾਰ ਬੱਚੇ ਦੀ ਸਾਂਭ ਸੰਭਾਲ ਕਰ ਸਕੀਏ, ਕਿਉਂਕਿ ਅੱਜ ਦੇ ਹਾਲਾਤ ਇਦਾਂ ਦੇ ਨੇ, ਮੈਂਟਲੀ ਪ੍ਰੋਬਲਮ ਬਹੁਤ ਜ਼ਿਆਦਾ ਤੇ ਮਾਨਸਿਕ ਪਰੇਸ਼ਾਨੀ ਸਾਡੇ ਪੰਜਾਬ 'ਚ ਹੱਦ ਤੋਂ ਵੱਧ ਆ, ਹਰੇਕ ਘਰ 'ਚ ਟੈਨਸ਼ਨ ਦੀ ਗੋਲੀ ਚੱਲ ਰਹੀ ਆ। ਸਾਡੇ ਕੋਲੇ ਜਗ੍ਹਾ ਹੈਗੀ ਆ ਜੀ, ਉਹਨੂੰ ਆਪਾਂ ਵੱਡਾ ਬਣਾਉਣਾ ਬਹੁਤ। ਗੁਰੂ ਸਾਹਿਬ ਕਿਰਪਾ ਕਰਨ ਤਾਂ ਜੋ ਇਦਾਂ ਦੇ ਬੱਚਿਆਂ ਨੂੰ ਘਰਾਂ ਤੋਂ ਲਿਆ ਕੇ ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾ ਸਕੇ। ਔਰ ਇਦਾਂ ਦੀ ਜਿਹੜੀ ਘਟਨਾ ਹੋ ਰਹੀ ਹੈ, ਅਸੀਂ ਪਹਿਲਾਂ ਵੀ ਬੋਲਿਆ, ਇਸ ਵੀਡੀਓ ਦਾ ਮਕਸਦ ਇਹ ਆ ਵੀ ਤੁਸੀਂ ਆਪਣੇ ਆਲੇ ਦੁਆਲੇ ਜ਼ਰੂਰ ਧਿਆਨ ਰੱਖੋ ਇਹ, ਔਰ ਧਿਆਨ ਰੱਖੋ ਕਿਤੇ ਨਾ ਕਿਤੇ ਇਦਾਂ ਦੇ ਜ਼ੁਲਮ ਦੇ ਖਿਲਾਫ ਖੜਨਾ ਸ਼ੁਰੂ ਕਰੀਏ ਜੀ ਆਪਾਂ, ਕਿਉਂਕਿ ਇਦਾਂ ਦੇ ਬੱਚਿਆਂ ਨੂੰ ਤੁਹਾਡੇ ਹੀ ਉਹ, ਤੁਸੀਂ ਉਹਨਾਂ ਨੂੰ ਮਤਲਬ ਰੱਬ ਮੰਨ ਕੇ ਉਹਨਾਂ ਦੀ ਮਦਦ ਕਰਨੀ ਸ਼ੁਰੂ ਕਰੋ। ਜੇ ਆਪਾਂ ਵੀ ਕਹਾਂਗੇ ਆਪਾਂ ਨੇ ਕੀ ਲੈਣਾ, ਤਾਂ ਫਿਰ ਇਦਾਂ ਦੇ ਮਾਸੂਮ ਮੰਦਬੁੱਧੀ ਬੱਚਿਆਂ ਤੇ ਤਸ਼ੱਦਦ ਹੀ ਹੁੰਦਾ ਰਹਿਣਾ। ਨਾ ਉਹ ਕੋਰਟ 'ਚ ਬੋਲ ਕੇ ਦੱਸ ਪਾਉਣਗੇ, ਨਾ ਉਹ ਕਿਸੇ ਨੂੰ ਹੋਰ ਦੱਸ ਪਾਉਣਗੇ, ਨਾ ਚਾਚਾ ਨਾ ਤਾਇਆ ਕੋਈ। ਕਿਤੇ ਨਾ ਕਿਤੇ ਮਜਬੂਰੀ ਬਣ ਜਾਂਦੀ ਹੈ ਕਈ ਵਾਰੀ, ਇਹੋ ਜਿਹੇ ਹਾਲਾਤ ਪੈਦਾ ਹੋ ਜਾਂਦੇ ਨੇ ਵੀ ਇਨਸਾਨ ਕਈ ਵਾਰੀ ਨਾਲ ਦਾ ਮਦਦ ਹੀ ਨਹੀਂ ਕਰ ਪਾਉਂਦਾ। ਸਾਨੂੰ ਗੁਰੂ ਸਾਹਿਬ ਨੇ ਤਾਕਤ ਦਿੱਤੀ ਆ, ਸਾਨੂੰ ਤਾਕਤ ਧਰਮ ਪੱਖ ਤੋਂ ਵੀ ਦਿੱਤੀ ਆ ਮਹਾਰਾਜ ਨੇ, ਸਮਾਜਿਕ ਪੱਖ ਤੋਂ ਵੀ ਦਿੱਤੀ ਆ। ਤੁਹਾਡਾ ਸਾਨੂੰ ਸਾਥ ਆ, ਤੁਹਾਡੇ ਕਰਕੇ ਅਸੀਂ ਅੱਜ ਇਹ ਕਾਰਜ ਕਰਨ ਚ ਕਾਮਯਾਬ ਹੋਏ ਆ। ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਆ, ਕਦੇ ਤੁਸੀਂ ਆਓ, ਇਦਾਂ ਦੇ ਰੱਬ ਰੂਪੀ ਇਨਸਾਨਾਂ ਨੂੰ ਮਿਲਣ ਜ਼ਰੂਰ ਆਇਆ ਕਰੋ, ਜਿਨ੍ਹਾਂ ਨੂੰ ਅਸੀਂ ਵੱਖ-ਵੱਖ ਪਿੰਡਾਂ ਚੋਂ ਲੈ ਕੇ ਜਾਂਦੇ। ਪਿੱਛੇ ਜੇ ਅਸੀਂ ਇੱਧਰ ਇੱਕ ਏਰੀਏ 'ਚ ਹੋਰ ਪਿੰਡ ਸੀ ਗਏ, ਉਹ ਬਜ਼ੁਰਗਾਂ ਦੇ ਸਿਰ ਦੇ ਵਿੱਚ ਕੀੜੇ ਸੀਗੇ ਜੀ, ਸਾਰਾ ਇਕੱਲੇ ਕੰਨ ਦਾ ਇੰਨਾ ਕੁ ਮਾਸ ਹੀ ਰਹਿ ਗਿਆ ਸੀ, ਬਹੁਤ ਇਹਨਾਂ ਨੇ ਡੂੰਘੇ ਟੋਏ ਸੀਗੇ ਵੀਰੇ। ਉਹ ਸਾਡੇ ਕੋਲ ਸਾਲ ਕੁ ਰਹੇ, ਉਦੋਂ ਬਾਅਦ ਸਰੀਰਕ ਕੋਈ ਹੋਰ ਪ੍ਰੋਬਲਮ ਆਉਣ ਕਰਕੇ ਮੌਤ ਹੋ ਗਈ ਤੇ ਉਹਨਾਂ ਦੀ। ਬਹੁਤ ਬੁਰੇ ਹਾਲਾਤ ਸੀ, ਬਹੁਤ ਪੜ੍ਹੇ ਲਿਖੇ ਮਨੁੱਖ ਸੀਗੇ ਜੀ।
ਅੱਛਾ ਜੀ, ਹੁਣ ਇਹਦਾ ਹੁਣ ਕੀ ਸਬਕ ਸਿਖਾਈਏ ਇਹਨੂੰ ਜੀ? ਕੁੱਟਣ ਨੂੰ ਤਾਂ ਇਹਨੂੰ ਇਹਦਾ ਕੰਧ ਆ, ਜਿੰਨਾ ਮਰਜ਼ੀ ਕੁੱਟੀ ਜਾਈਏ ਆਪਾਂ ਇਹ ਬੱਚੇ ਦਾ ਤਾਂ ਦੇਖ।
ਬਈ ਤੁਸੀਂ ਹੱਲ ਕਰੋ ਇਹਦਾ।
ਕੁੱਟਣ ਨਾਲੋਂ ਮੇਰੀ ਗੱਲ ਸੁਣੋ, ਇਹ ਤਾਂ ਆਪਾਂ ਇਹਨੂੰ ਖੁੱਲਾ ਨਹੀਂ ਛੱਡ ਸਕਦੇ ਕਿਉਂਕਿ ਸਾਡੇ ਬੱਚੇ ਵੀ ਸੇਫ ਠੀਕ ਹੈ ਨਾ?
ਬਸ
ਹਾਂਜੀ,
ਇਹ ਕਿਸੇ ਹੋਰ ਨਾਲ ਵੀ, ਮਤਲਬ ਕਿਸੇ ਬੱਚੇ ਨੂੰ ਫੜ ਕੇ ਲਿਆ ਸਕਦਾ, ਕੁਝ ਵੀ ਕਰ ਸਕਦਾ।
ਨਿਆਣੇ ਛੋਟੇ ਛੋਟੇ ਘਰਾਂ ਇਕੱਲੇ ਛੱਡ ਕੇ ਜਾਂਦਾ ਕੋਈ।
ਮੈਂ ਬੱਚੇ ਆਪਣੇ ਨਹੀਂ ਬਈ ਇੱਧਰ ਆਉਣ ਦਿੰਦਾ ਜੀ।
ਇਹਦੇ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ। ਮੈਂ ਤਾਂ ਕਹਿੰਦੀ ਇਹਨੂੰ
ਉਹ ਤਾਂ ਆਪਣੇ ਕਰਾ ਦਿੰਦੇ ਜੀ ਬਣਦੀ ਕਾਰਵਾਈ ਤਾਂ, ਉਹ ਥੋੜੇ ਟਾਈਮ ਨੂੰ ਫੇਰ ਆ ਜਾਊਗਾ ਜੀ। ਤਾਂ ਮਤਲਬ ਸਜ਼ਾ ਤਾਂ ਜੇਲ੍ਹ ਤਾਂ ਜਿਹੜੀ, ਉਹ ਤਾਂ ਕੋਈ ਮਸਲਾ ਨਹੀਂ, ਪਰਚਾ ਤਾਂ ਹੁਣ ਹੋ ਜੂ ਇਹਦੇ ਤੇ ਜੀ।
ਜੀ
ਪਰਚੇ ਵਾਲਾ ਮਸਲਾ ਨਹੀਂ ਹੈਗਾ ਜੀ, ਪਰਚਾ ਤਾਂ ਆਪਾਂ ਹੁਣ ਦਰਖਾਸਤ ਦਿੰਦੇ ਹਾਂ, ਆਪਾਂ ਪੈਰਵਾਈ ਕਰ ਲਾਂਗੇ। ਅਸੀਂ ਪਹਿਲਾਂ ਵੀ ਕਰੇ ਰਹੇ ਹਾਂ ਇਦਾਂ ਦੇ ਕਈ ਕੇਸਾਂ ਦੀ ਜਿਨ੍ਹਾਂ ਦੇ ਉੱਪਰ ਬੱਚਿਆਂ ਤੇ ਤਸ਼ੱਦਦ ਹੋਇਆ, ਜਿਵੇਂ ਇੱਕ ਬੱਚੇ ਦੇ ਪ੍ਰੈਸ ਲਾਤੀ ਸੀ ਲੇਡੀਜ਼ ਨੇ, ਉਦਾਂ ਦੇ ਕੇਸ ਨੇ ਜਿਹੜੇ, ਉਹਨਾਂ ਦੇ ਪਿੱਛੇ ਅਸੀਂ ਨਿਗਾਹ ਰੱਖਦੇ ਹਾਂ ਪੂਰੀ ਜੀ।
ਜੀ ਹਾਂਜੀ ਹਾਂਜੀ
ਤਾਂ ਉਹ ਮਸਲਾ ਨਹੀਂ, ਮਸਲਾ ਇਹ ਆ ਵੀ ਤਾਂ ਆਪਾਂ ਨੂੰ ਸਾਰੇ ਇਕੱਠੇ ਹੋ ਕੇ ਨਾ ਜੀ ਇਹ ਚੀਜ਼ ਦਾ ਇਹਦਾ ਸੁਧਾਰ ਆਪਾਂ ਆਪਾਂ ਹੀ ਕਰ ਸਕਦੇ ਹਾਂ। ਇਹਦਾ ਇੱਕ ਤਾਂ ਬੱਚੇ ਨੂੰ ਇਹ ਤੋਂ ਦੂਰ ਕਰੀਏ ਜੀ, ਆਪਾਂ ਧਿਆਨ ਰੱਖੀਏ, ਹੋਰ ਇਹਦਾ ਹੱਲ ਮੈਨੂੰ ਕੋਈ ਨਹੀਂ ਦਿਖ ਰਿਹਾ ਜੀ। ਜੇ ਆਪਾਂ ਕਹੀਏ ਵੀ ਇਹਨੂੰ ਸਾਰੀ ਜ਼ਿੰਦਗੀ ਜੀ, ਸਾਰੀ
ਕੋਈ ਵੀ ਆਪਣਾ ਬਚਾਅ ਵੀ ਰੱਖਣਾ ਪੈਂਦਾ ਆ ਹੁਣ।
ਬਾਬਾ ਜੀ, ਇੱਕ ਕੰਮ ਕਰੋ, ਬੱਚੇ ਦਾ ਸੋਚੋ ਜੀ।
ਜ਼ਿੰਦਗੀ ਜੇਲ੍ਹਾਂ ਨਹੀਂ ਰੱਖ ਪਾਉਣਗੇ ਜੀ। ਇਹ ਤਾਂ ਅਸੀਂ ਨਾਲ ਲੈ ਕੇ ਜਾਵਾਂਗੇ ਜੀ, ਇਹਨੂੰ ਅਸੀਂ ਨਾਲ ਲੈ ਕੇ ਜਾਵਾਂਗੇ
ਹਾਂਜੀ, ਬੱਚੇ ਦਾ ਸੋਚੋ, ਬਾਕੀ ਇਹਦਾ ਆਪੇ ਹੀ ਹੋ ਜਾਣਾ,
ਮੈਂ ਕਹਿੰਦਾ ਇਹਨੂੰ ਥੋੜਾ ਕੁ ਚਿਰ ਤੇ
ਉਹ ਆਪਣੇ ਆਪ ਹੀ ਸੂਤ ਹੋ ਜਾਣਾ ਉਹਨੇ,
ਆਪੇ ਹੋ ਜਾਣਾ ਮਤਲਬ
ਜਿੱਦਾਂ ਥੋੜਾ ਕੁ ਚਿਰ
ਆਪਣੇ ਆਪ ਹੀ ਠੀਕ ਹੋ
ਜਦੋਂ
ਥੋੜਾ ਕੁ ਚਿਰ ਤਾਂ ਇਹਨਾਂ ਨੂੰ ਜਿੱਦਾਂ ਅੰਦਰ ਉੱਧਰ ਦੇ ਜਿੱਦਾਂ ਉੱਥੇ ਛੱਡੀਏ ਨਾ ਥਾਣੇ,
ਜਾਣਾ।
ਕਿਉਂਕਿ
ਜੀ।
ਵੀ ਥੋੜਾ ਜਿਹਾ ਇਹਨੂੰ ਸ਼ਾਇਦ ਮਾੜਾ ਮੋਟੀ ਇਹਦੇ ਕੁਛ ਅਕਲ ਆ ਜਾਵੇ
ਅਸੀਂ
ਹਾਂ, ਜਦੋਂ ਇਹਨੂੰ
ਇਹਨੂੰ।
ਜੀ, ਅਕਲ ਆ ਜਾਵੇ ਜੀ।
ਖਾਣ ਪੀਣ ਨੂੰ ਉੱਥੇ ਕੁਛ ਨਾ ਮਿਲਿਆ ਤਾਂ ਫਿਰ ਆਪੇ ਹੀ ਸੁਧਰੂਗਾ।
ਹਾਂ, ਕੁਛ ਹਾਂ ਹਨਾ, ਥੋੜੀ ਜਿਹੀ ਤਾਂ ਅਕਲ ਆਊਗੀ ਕਿ ਨਹੀਂ ਇਹਨੂੰ ਛੱਡਣ ਦਾ
ਜੀ
ਵੀ ਗਾਂਹ ਤੋਂ ਵੱਧ ਵੀ ਕੁਝ ਹੋ ਸਕਦਾ ਜੇ ਇਹਨੂੰ
ਥੋੜਾ ਜਿਹਾ
ਜੀ, ਬਿਲਕੁਲ ਬਿਲਕੁਲ
ਹਨਾ, ਕਿਉਂਕਿ ਕਿਉਂਕਿ ਬਾਈ ਜੀ ਪਰਿਵਾਰ ਵਾਸਤੇ ਲੱਗੇ
ਸ਼ਾਇਦ ਕੁਛ ਮਨ ਮਿਹਰ ਪੈ ਜਾਵੇ ਇਹਦਾ।
ਜੀ।
ਕਈ ਵਾਰ ਆਪਾਂ ਛੋਟੇ ਬੱਚੇ ਨੂੰ ਇਕੱਲੇ ਨੂੰ ਘਰੇ ਛੱਡ ਕੇ ਚੱਲ ਜੀਦਾ ਵਾ।
ਚੱਲ ਹਾਂਜੀ
ਗੱਲ ਇਹ ਆ ਵੀ ਮਤਲਬ ਇਹ ਬੱਚਾ ਚਲਾ ਗਿਆ ਹੈ ਨਾ।
ਉਹ ਘਰ ਕੁਲਦੀਪ ਇਹਨੂੰ ਘਰ ਤਾਂ ਕੋਈ ਬਣ, ਮੈਂ ਘਰੋਂ ਇਹਨੂੰ ਮਨਾ ਕੀਤਾ ਆ।
ਹੁਣ ਇਹਨਾਂ ਦੇ ਬੱਚੇ ਆਉਂਦੇ ਆ ਚਾਚਾ ਜੀ, ਤਾਂ ਮੈਂ ਉਹ ਅੰਦਰ ਨਹੀਂ ਵੜਨ ਦਿੰਦੀ,
ਮੇਰੇ ਬੱਚੇ ਹੈਗੇ ਮਤਲਬ ਛੋਟੇ, ਮੈਂ ਆਉਣ ਨਹੀਂ ਦਿੰਦਾ ਇੱਧਰ।
ਜੀ,
ਮੈਂ ਨਹੀਂ ਵੜਨ ਦਿੰਦੀ ਇਹਨਾਂ ਦੇ ਬੱਚੇ ਅੰਦਰ।
ਚਾਚਾ ਜੀ, ਆਪਾਂ ਆਪਾਂ ਹਰ ਟਾਈਮ ਨਹੀਂ ਨਿਗਾਹ ਰੱਖ ਸਕਦੇ।
ਜਾਂ ਨਿੱਕੇ ਨਿੱਕੇ ਆ, ਛੋਟੇ ਛੋਟੇ ਆ।
ਓਏ।
ਬੰਦਾ ਇਹੋ ਜਿਹਾ ਤੰਗ ਜੀ ਹੁੰਦਾ ਵੀ ਮੈਨੂੰ ਕਿੱਥੋਂ ਮੌਕਾ ਮਿਲਦਾ ਕਿਸੇ ਹੋਰ ਬੱਚੇ ਦਾ, ਕੋਈ ਧੀ ਕੋਈ ਪੁੱਤ, ਛੋਟੇ ਬੱਚਿਆਂ ਨੂੰ ਕਿਤੇ ਹਨਾ ਇਹਨੂੰ ਸਮਝ
ਬਿਲਕੁਲ ਬਿਲਕੁਲ। ਇਹਨੂੰ ਦੋ ਚਾਰ ਮਹੀਨੇ ਦੀ ਤਾਂ ਸਜ਼ਾ ਦਵਾਈ ਜਾਵੇ, ਛੇ ਮਹੀਨੇ ਦੀ,
ਬਿਲਕੁਲ, ਇਹ ਤਾਂ ਆਪਾਂ ਨੂੰ ਹੀ ਧਿਆਨ ਰੱਖਣਾ ਪਊਗਾ ਜੀ।
ਥੋੜਾ ਤਾਂ ਕਰੀਏ, ਥੋੜਾ ਤਾਂ ਹੋਵੇ ਜਿੱਦਾਂ ਮਤਲਬ
ਹਾਂ
ਹਾਂ, ਉਹੀ ਆ ਨਾ।
ਬਿਲਕੁਲ
ਭਾਵੇਂ ਛੇ ਮਹੀਨੇ ਅੰਦਰ ਰਵੇ ਚਾਹੇ ਦੋ ਚਾਰ ਮਹੀਨੇ ਨੂੰ,
ਜਿੰਨਾ ਵੀ ਰਵੇ ਜਿੱਦਾਂ ਮਤਲਬ।
ਜੀ, ਠੀਕ ਹੈ ਜੀ, ਆਪਾਂ ਚਲੋ ਥਾਣੇ ਦੇ ਦੇਣੇ ਦਰਖਾਸਤ ਕਿਹੜਾ।
ਬਿਲਕੁਲ ਇਹਨੂੰ ਹਨਾ ਬਣਦੀ ਕਾਰਵਾਈ
ਬਿਲਕੁਲ ਜ਼ਰੂਰ ਵਿੱਚ ਜ਼ਰੂਰ ਬਿਲਕੁਲ।
ਠੀਕ ਹੈ ਜੀ, ਆਪਾਂ ਚਲੋ ਚੱਲਦੇ ਹਾਂ ਜੀ, ਸਾਡੇ ਵੱਲੋਂ ਵੀ ਚੱਲਦੇ ਹਾਂ। ਤੁਸੀਂ ਪਿੰਡ ਵਾ ਅਸਲ ਤਾਂ ਇਹ ਪਿੰਡ ਵਾਸੀ ਤੁਸੀਂ ਨਾ, ਬੱਚੇ ਦੀ ਜ਼ਿੰਮੇਵਾਰੀ ਅਸੀਂ ਚੱਕਦੇ ਹਾਂ ਜੀ। ਇਹ ਤਾਂ ਤੁਸੀਂ ਕਾਰਵਾਈ, ਸਰਪੰਚ ਸਾਹਿਬ ਕਿੱਥੇ ਕਿਹੜੇ ਨੇ ਮੌਜੂਦਾ ਜੀ? ਅੱਛਾ ਠੀਕ ਹੈ, ਸਰਪੰਚ ਸਾਹਿਬ ਨੂੰ ਕਹਿ ਕੇ ਆਪਾਂ ਗੱਲ ਅੱਗੇ ਤੋਰਦੇ ਹਾਂ ਜੀ।
ਠੀਕ।
ਕੁਲੀ ਤੈਨੂੰ।